ਅੱਜ ਤੱਕ ਪੰਜਾਬ ਦਾ ਮੁੱਖ ਮੰਤਰੀ ਜੱਟ ਹੋਣ ਤੋਂ ਬਾਅਦ ਅੱਜ ਸਾਡੇ ਜੱਟ ਕਿਸਾਨ ਸੜਕਾਂ ਤੇ ਕਿਉਂ? ਅੱਜ ਤੱਕ ਦੀ ਹਿਸਟਰੀ ਦੇ ਵਿੱਚ ਪਿੰਡਾਂ ਦੇ ਸਰਪੰਚ ਕੌਣ ਨੇ? ਜੱਟ। ਐਮਐਲਏ ਕੌਣ ਨੇ? ਜੱਟ। ਮੰਤਰੀ ਕੌਣ ਨੇ? ਜੱਟ। ਐਮਪੀ ਕੌਣ ਨੇ ਪੰਜਾਬ ਦੇ? ਜੱਟ। ਯਾਰ, ਜੱਟ ਫੇਰ ਅੱਜ ਸੜਕਾਂ ਤੇ ਵਾਏ ਕਿਉਂ? ਜਿਹੜਾ ਬੰਦਾ ਆਮ ਸੀ, ਆਮ ਐਮਐਲਏ ਸੀ, ਉਹਦਾ 50-100 ਗਜ ਦਾ ਘਰ ਸੀ, ਅੱਜ ਉਹ ਹਜ਼ਾਰ ਹਜ਼ਾਰ ਗਜ ਦੀਆਂ ਕੋਠੀਆਂ ਬਣਾ ਰਿਹਾ। ਜਿਹੜਾ ਆਦਮੀ ਆਮ ਆਦਮੀ ਪਾਰਟੀ ਆ ਪਿਛਲੇ 3.5 ਸਾਲਾਂ ਦੇ ਵਿੱਚ, ਜਿਹੜਾ ਐਮਐਲਏ ਜਿਹਦੇ ਕੋਲ ਸਾਈਕਲ ਵੀ ਨਹੀਂ ਸੀ, ਜਿਹੜਾ ਕਹਿੰਦਾ ਮੈਂ ਸਾਈਕਲ ਤੇ ਵਿਧਾਨ ਸਭਾ ਜਾਇਆ ਕਰੂੰ, ਅੱਜ ਉਹ ਬੰਦੇ ਕੋਲ ਚਾਰ ਚਾਰ ਗੱਡੀਆਂ ਨੇ। ਅੱਜ ਤੁਸੀਂ ਦੇਖੋ, ਕੋਈ ਜਨਾਨੀ ਜਾਂਦੀ ਹੋਵੇ ਤਾਂ ਬੈਗ ਖੋਹ ਲੈਂਦੇ ਆ, ਕੰਨਾਂ ਦੀਆਂ ਬਾਲੀਆਂ ਉਤਾਰ ਲੈਂਦੇ ਆ, ਕਿਸੇ ਨੂੰ ਗੋਲੀ ਮਾਰ ਦਿੰਦੇ ਆ। ਤੁਸੀਂ ਦੇਖਿਆ ਪਿੱਛੇ ਗਏ ਮੈਸੇਜ ਦਿੰਦੇ ਆ ਕਿ ਭਾਈ ਤੈਨੂੰ ਕੱਲ੍ਹ ਨੂੰ ਮਾਰ ਦੇਣਾ, ਮਾਰ ਵੀ ਦਿੰਦੇ ਆ।
ਨਮਸਕਾਰ, ਮੈਂ ਤੁਹਾਡਾ ਆਪਣਾ ਸੁਜਲ ਸ਼ਰਮਾ। ਇਸ ਵੇਲੇ ਮੈਂ SC ਮੋਰਚੇ ਦੇ ਦਿਹਾਤੀ ਪ੍ਰਧਾਨ ਰਾਣਾ ਜੀ ਕੋਲ ਹੈਗਾ, KP ਰਾਣਾ ਜੀ ਕੋਲ। ਸੋ ਆਓ ਉਹਨਾਂ ਦੇ ਇੱਕ ਵਾਰੀ ਵਿਚਾਰ ਜਾਣੀਏ। ਜੀ ਰਾਣਾ ਜੀ।
ਨਮਸਕਾਰ ਜੀ।
ਰਾਣਾ ਜੀ, ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ ਕਿ ਸਰਕਾਰ ਵੱਲੋਂ ਬਹੁਤ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਮੌਜੂਦਾ ਸਰਕਾਰ ਵੱਲੋਂ ਕਿ ਅਸੀਂ ਜੀ ਨੌਕਰੀਆਂ ਬਹੁਤ ਦੇ ਰਹੇ ਹਾਂ, ਤੇ ਇਸ ਤੇ ਤੁਹਾਡਾ ਕੀ ਵਿਚਾਰ ਹੈ ਕਿ ਯੂਥ ਨੂੰ ਵਾਕਈ ਨੌਕਰੀ ਮਿਲਦੀ ਪਈ ਕਿ ਨਹੀਂ ਮਿਲਦੀ ਪਈ?
ਦੇਖੋ, ਇਹ ਭਗਵੰਤ ਮਾਨ ਜੀ ਦੇ ਲੱਛੇਦਾਰ ਸੁਨੇਹੇ ਆ ਲੋਕਾਂ ਨੂੰ, ਲੱਛੇਦਾਰ ਭਾਸ਼ਣ ਨੇ। ਜੇ ਨੌਕਰੀਆਂ ਮਿਲੀਆਂ ਹੁੰਦੀਆਂ, ਜਿਹੜੇ ਇੱਥੇ ਸਫਾਈ ਕਰਮਚਾਰੀ ਨੇ, ਜੋ ਕਾਰਪੋਰੇਸ਼ਨ ਦੇ ਕੰਮ ਕਰਦੇ ਨੇ, ਉਹਨਾਂ ਨੂੰ 4-4 ਮਹੀਨੇ ਤਨਖਾਹ ਨਹੀਂ ਮਿਲਦੀ। ਜੇ ਉਹਨਾਂ ਨੂੰ ਤਨਖਾਹ ਮਿਲਦੀ ਹੋਵੇ ਤਾਂ ਕਈ ਨਵੇਂ ਬੰਦੇ ਰੱਖੇ ਜਾਣਗੇ। ਅੱਜ ਜਿਹੜਾ ਗਰਾਊਂਡ ਫਲੋਰ ਤੇ ਕੰਮ ਕਰਦਾ ਫੋਰ ਕਲਾਸ ਮੁਲਾਜ਼ਮ ਆ, ਉਹਨਾਂ ਦੇ ਹਾਲ ਪੁੱਛੋ ਜਾ ਕੇ। ਉਹਨਾਂ ਦੀ ਆ ਜਿਹੜੀ ਬੈਂਕ ਦੀਆਂ ਸਟੇਟਮੈਂਟ ਨੇ, ਉਹ ਵੀ ਖਰਾਬ ਹੋ ਚੁੱਕੀ। ਉਹਨਾਂ ਨੂੰ, ਫੋਰ ਕਲਾਸ ਮੁਲਾਜ਼ਮ ਨੂੰ ਕੋਈ ਵੀ ਬੰਦਾ ਲੋਨ ਨਹੀਂ ਦਿੰਦਾ ਬੈਂਕ। ਇੰਨੇ ਹਾਲਾਤ ਮਾੜੇ ਹੋਏ ਨੇ। ਨਵੀਆਂ ਨੌਕਰੀਆਂ ਕਿੱਥੇ ਆਈਆਂ? ਮੈਂ ਤਾਂ ਕਦੇ ਸੁਣਿਆ ਨਹੀਂ ਕਿ ਇਹਨਾਂ ਨੂੰ ਨਵੀਂ ਨੌਕਰੀ ਮਿਲੀ ਹੋਵੇ, ਜਾਂ ਕੋਈ ਇਹ ਜਿਹੜੀ ਸਰਕਾਰ ਬਣੀ ਆ, ਜਿਹੜੀ ਲੱਛੇਦਾਰ ਸਰਕਾਰ ਬਣੀ ਆ, ਕਿਸੇ ਨੂੰ ਨੌਕਰੀ ਦਿੱਤੀ ਹੋਵੇ, ਮੈਂ ਤਾਂ ਦੇਖਿਆ ਨਹੀਂ ਬਈ।
ਸੋ ਇਸ ਕਰਕੇ ਜਿੱਦਾਂ ਯੂਥ ਨੂੰ ਨੌਕਰੀ ਨਹੀਂ ਮਿਲਦੀ ਪਈ ਜਾਂ ਤੁਹਾਡਾ ਕਹਿਣਾ ਕਿ ਝੂਠੇ ਦਾਅਵੇ ਕੀਤੇ ਜਾ ਰਹੇ ਆ, ਇਸ ਨਾਲ ਯੂਥ 'ਚ ਨਸ਼ਾ ਵੀ ਬਹੁਤ ਵੱਧ ਰਿਹਾ। ਜਿਸ ਤਰੀਕੇ ਨਾਲ ਇੱਕ ਅਭਿਆਨ ਵੀ ਚਲਾਇਆ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਤੇ ਤੁਹਾਡਾ ਕੀ ਕਹਿਣਾ ਹੈ ਕਿ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਵਾਕਈ ਜ਼ਮੀਨ ਤੇ ਉਤਾਰੂ ਹੋਇਆ ਕਿ ਨਹੀਂ ਹੋਇਆ?
ਦੇਖੋ, ਜਿਹੜਾ ਇਹਨਾਂ ਨੇ ਬਣਾਇਆ ਵਾ ਮੈਸੇਜ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਇਹ ਜਿਹੜਾ ਸਲੋਗਨ ਬਣਾਇਆ ਵਾ, ਇਹ ਬਹੁਤ ਸੋਹਣਾ ਵਾ।
ਇਹਦੇ ਉੱਤੇ ਜਿਵੇਂ ਕੰਮ ਕਰਨਾ ਚਾਹੀਦਾ, ਉਸ ਹਿਸਾਬ ਨਾਲ ਕੰਮ ਨਹੀਂ ਹੋਇਆ। ਜਾਂ ਤਾਂ ਇਹ ਅੱਜ ਤੱਕ ਜਿਹੜੇ ਮਕਾਨ ਢਾਏ ਗਏ ਨੇ, ਉਹ ਸਿਰਫ ਤੇ ਸਿਰਫ ਗਰੀਬ ਲੋਕਾਂ ਦੇ ਮਕਾਨ ਢਾਏ, ਜਿਹੜੇ ਉਹਦੇ ਵੱਡੇ ਮਗਰਮੱਛ ਸੀ ਉਹਨਾਂ ਨੂੰ ਨੱਥ ਨਹੀਂ ਪਈ। ਔਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਕੰਮ ਕਰਨਾ ਚਾਹੁੰਦੀ ਆ, ਪਰ ਉਹਨਾਂ ਤੋਂ ਕੰਮ ਨਹੀਂ ਹੋ ਰਿਹਾ। ਭਗਵੰਤ ਮਾਨ ਦਾ ਕਸੂਰ ਨਹੀਂ ਹੈ ਇਹ, ਬਸ ਕਈ ਵਾਰੀ ਕੰਮ ਨਹੀਂ ਹੁੰਦਾ, ਕਿਸਮਤ ਮਾੜੀ ਹੈ। ਤੇ ਮੈਂ ਭਗਵੰਤ ਮਾਨ ਜੀ ਨੂੰ ਮਾੜਾ ਨਹੀਂ ਕਹਿੰਦਾ, ਉਹਨਾਂ ਦੀ ਕਿਸਮਤ ਮਾੜੀ ਹੈ, ਉਹਨਾਂ ਦਾ ਕੰਮ ਨਹੀਂ ਹੋ ਰਿਹਾ।
ਸੋ ਇਸ ਤੋਂ ਇਲਾਵਾ ਰਾਣਾ ਜੀ, ਜਿਸ ਤਰੀਕੇ ਨਾਲ ਕਿਸਾਨਾਂ ਦੀਆਂ ਖੁਦਕੁਸ਼ੀਆਂ ਵੀ ਵੱਧ ਰਹੀਆਂ ਨੇ ਤੇ ਉਸ ਦੇ ਨਾਲ ਨਾਲ ਇੱਕ ਸਰਕਾਰ ਨੇ ਹੋਰ ਵੱਡਾ ਇੱਕ ਬਿੱਲ ਪਾਸ ਕੀਤਾ, ਜਿਹਦਾ ਲੈਂਡ ਪੂਲਿੰਗ ਬਿੱਲ ਨਾਮ ਕਾਫੀ ਇਹਦਾ ਉਜਾਗਰ ਹੋ ਰਿਹਾ। ਕਿਸਾਨਾਂ ਵੱਲੋਂ ਇਹਦਾ ਵਿਰੋਧ ਵੀ ਬਹੁਤ ਬਹੁਤ ਵੱਡੇ ਸਤਰ ਤੇ ਹੋ ਰਿਹਾ। ਇਸ ਤੇ ਤੁਹਾਡਾ ਕੀ ਕਹਿਣਾ ਕਿ ਇਹ ਵਿਰੋਧ ਦਾ ਕਾਰਨ ਕੀ ਹੈਗਾ?
ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿਣਾ ਚਾਹੁੰਦਾ, ਮੇਰੀ ਗੱਲ ਦਾ ਗੁੱਸਾ ਨਾ ਮਨਾਇਓ, ਇੱਕ ਪ੍ਰੈਕਟੀਕਲ ਤੁਹਾਨੂੰ ਦੱਸਦਾ। ਅੱਜ ਦੇਸ਼ ਆਜ਼ਾਦ ਹੋਏ ਨੂੰ ਕਿੰਨੇ ਸਾਲ ਹੋਏ, ਦੱਸੋ?
ਆਲਮੋਸਟ 80 ਸਾਲ ਹੋਣ ਵਾਲੇ ਆ।
80 ਸਾਲ ਹੋ ਗਏ। ਪੰਜਾਬ ਦੇ ਵਿੱਚ ਪਿੱਛੋਂ ਤੋਂ ਲੈ ਕੇ, ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਉਹ ਕੌਣ ਰਿਹਾ? ਸਿੱਖ, ਜੱਟ, ਯੈਸ ਕਿ ਨੋ?
ਬਿਲਕੁਲ ਜੀ, ਬਿਲਕੁਲ।
ਅੱਜ ਤੱਕ ਪੰਜਾਬ ਦਾ ਮੁੱਖ ਮੰਤਰੀ ਜੱਟ ਹੋਣ ਤੋਂ ਬਾਅਦ ਅੱਜ ਸਾਡੇ ਜੱਟ ਕਿਸਾਨ ਸੜਕਾਂ ਤੇ ਕਿਉਂ? ਅੱਜ ਤੱਕ ਦੀ ਹਿਸਟਰੀ ਦੇ ਵਿੱਚ ਪਿੰਡਾਂ ਦੇ ਸਰਪੰਚ ਕੌਣ ਨੇ? ਜੱਟ। ਐਮਐਲਏ ਕੌਣ ਨੇ? ਜੱਟ। ਮੰਤਰੀ ਕੌਣ ਨੇ? ਜੱਟ। ਐਮਪੀ ਕੌਣ ਨੇ ਪੰਜਾਬ ਦੇ? ਜੱਟ। ਯਾਰ, ਜੱਟ ਫੇਰ ਅੱਜ ਸੜਕਾਂ ਤੇ ਵਾਏ ਕਿਉਂ? ਤੁਸੀਂ ਲੱਭੋ ਕਿੱਥੇ ਕਮੀ ਆ। ਅੱਜ ਸਾਡੀ ਸਰਕਾਰ ਪੰਜਾਬ ਦੇ ਹਿੱਤ ਦੇ ਵਿੱਚ ਜੱਟ ਜੱਟ ਦੇਖ ਰਹੇ ਨੇ, ਸਾਰਾ ਕਾਰਗੁਜ਼ਾਰੀ ਜੱਟ ਦੇਖ ਰਹੇ ਨੇ ਸਾਡੇ ਭਾਈ, ਤੇ ਅੱਜ ਫਿਰ ਉਹ ਵਿਚਾਰੇ ਸੜਕਾਂ ਤੇ ਨੇ। ਹੁਣ ਆਪਾਂ ਕਿਹਨੂੰ ਕਹੀਏ, ਕਿਹਨੂੰ ਦੋਸ਼ੀ ਕਹੋਗੇ ਤੁਸੀਂ? ਹੋਰ ਕੋਈ ਕਾਸਟ ਦਾ ਤਾਂ ਕੋਈ ਲੈਣਾ ਦੇਣਾ ਨਹੀਂ ਹੈ। ਅੱਜ ਪੰਜਾਬ ਦੇ ਵਿੱਚ ਜਿਹੜੀ ਬਾਗਡੋਰ ਆ, ਉਹ ਮੇਰੇ ਭਰਾ ਜ਼ਿਮੀਂਦਾਰਾਂ ਦੇ ਹੱਥ ਦੇ ਵਿੱਚ ਆ। ਅੱਜ ਸਾਡਾ ਜ਼ਿਮੀਂਦਾਰ ਆਪਣੀ ਜ਼ਮੀਨ ਬਚਾਉਣ ਲਈ ਪਰੇਸ਼ਾਨ ਆ। ਇਹਦਾ ਕਾਰਨ ਕੀ ਆ? ਇਹ ਜ਼ਰੂਰ ਲੱਭਣਾ ਜ਼ਰੂਰੀ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਸੋ ਇਸ ਦੇ ਨਾਲ ਨਾਲ ਪੰਜਾਬ ਤੇ ਜਿੱਦਾਂ ਲਗਾਤਾਰ ਕਰਜ਼ਾ ਵੱਧ ਰਿਹਾ ਰਾਣਾ ਜੀ, ਡਾਟਾ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ 2 ਲੱਖ ਕਰੋੜ ਸਮਥਿੰਗ ਕਰਜ਼ਾ ਸੀਗਾ ਤੇ ਇਸ ਵੇਲੇ ਜੇ ਡਾਟਾ ਕੱਢ ਕੇ ਦੇਖਿਆ ਜਾਵੇ 4 ਲੱਖ ਕਰੋੜ ਟੋਟਲ ਹੋ ਚੁੱਕਿਆ। ਤੇ ਇਸ ਦਾ ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਕਰਜ਼ਾ ਲਿਆ ਹੈ, ਕਿ ਇਹ ਜਨਤਾ ਤੇ ਉਤਾਰਿਆ ਜਾ ਰਿਹਾ ਹੈ ਕਿ ਜਾਂ ਸਿਰਫ ਸਰਕਾਰ ਜਿਹੜੀ ਹੈ ਆਪਣੇ ਮੰਤਰੀਆਂ, ਆਪਣੀ ਗੱਡੀਆਂ ਤੇ ਖਰਚ ਕਰਦੀ ਪਈ ਹੈ?
ਤੁਸੀਂ ਦੇਖੋ, ਜਿਹੜਾ ਆਦਮੀ ਆਮ ਆਦਮੀ ਪਾਰਟੀ ਹੈ, ਆ ਪਿਛਲੇ 3.5 ਸਾਲਾਂ ਦੇ ਵਿੱਚ ਜਿਹੜਾ ਐਮਐਲਏ ਜਿਹਦੇ ਕੋਲ ਸਾਈਕਲ ਵੀ ਨਹੀਂ ਸੀ, ਜਿਹੜਾ ਕਹਿੰਦਾ ਮੈਂ ਸਾਈਕਲ ਤੇ ਵਿਧਾਨ ਸਭਾ ਜਾਇਆ ਕਰੂੰ, ਅੱਜ ਉਹ ਬੰਦੇ ਕੋਲ ਚਾਰ ਚਾਰ ਗੱਡੀਆਂ ਨੇ। ਜਿਹੜਾ ਬੰਦਾ ਆਮ ਸੀ, ਆਮ ਐਮਐਲਏ ਸੀ, ਉਹਦਾ 50-100 ਗਜ ਦਾ ਘਰ ਸੀ, ਅੱਜ ਉਹ ਹਜ਼ਾਰ ਹਜ਼ਾਰ ਗਜ ਦੀਆਂ ਕੋਠੀਆਂ ਬਣਾ ਰਿਹਾ। ਕਿੱਥੋਂ ਆ ਰਹੇ ਪੈਸੇ? ਇਹ ਲੋਕਾਂ ਦਾ ਹੀ ਪੈਸਾ ਵਾ ਤੇ ਲੋਕਾਂ ਦੇ ਲੱਗਣ ਦੀ ਬਜਾਏ ਹੋਰ ਜਗ੍ਹਾ ਲੱਗੀ ਜਾ ਰਿਹਾ। ਇਹ ਤਾਂ ਸਾਡੇ ਮੁੱਖ ਮੰਤਰੀ ਜੀ ਨੂੰ ਦੇਖਣਾ ਚਾਹੀਦਾ ਕਿ ਭਾਈ ਜਿਹੜੇ ਨਾਲ ਤੁਰੇ ਫਿਰਦੇ, ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ, ਸਭ ਦਾ ਧਿਆਨ ਰੱਖਣਾ ਚਾਹੀਦਾ। ਮੈਂ ਕਿਸੇ ਸਰਕਾਰ ਨੂੰ ਮਾੜਾ ਨਹੀਂ ਕਹਿੰਦਾ, ਪਰ ਅੱਜ ਹਾਲਾਤ ਐਸੇ ਹੋ ਗਏ, ਲੋਕ ਕਿੱਧਰ ਜਾਣ? ਅੱਜ ਨੌਜਵਾਨ ਨਸ਼ਿਆਂ 'ਚ ਰੁਲਦਾ ਫਿਰਦਾ। ਅੱਜ ਜੇ ਕਿਸੇ ਦਾ ਇੱਕ ਜਵਾਕ ਆ, ਉਹਦੇ ਮਾਪੇ ਪਤਾ ਕੀ ਚਾਹੁੰਦੇ ਆ ਕਿ ਅਸੀਂ ਕਰਜ਼ਾ ਲੈ ਕੇ ਇਹਨੂੰ ਬਾਹਰ ਭੇਜ ਦਈਏ, ਇਹ ਇੰਡੀਆ 'ਚ ਰਹੂਗਾ, ਇਹ ਪੰਜਾਬ 'ਚ ਰਹੂਗਾ ਤੇ ਸਾਨੂੰ ਮੁਸ਼ਕਲ ਕ੍ਰੀਏਟ ਕਰੂ।
ਸੋ ਇਸ ਦੇ ਨਾਲ ਨਾਲ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਸਭ ਨੂੰ ਦੱਸਣ ਦੀ ਲੋੜ ਨਹੀਂ ਕੀ ਹੈ ਇਸ ਵੇਲੇ, ਤੇ ਬਹੁਤ ਜ਼ਿਆਦਾ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਜਦੋਂ ਤੱਕ ਮੇਰਾ ਆਪਾਂ ਜਿੱਦਾਂ ਮਾਰਕੀਟ 'ਚ ਘੁੰਮਦੇ ਹੈਗੇ ਆ। ਤੇ ਇਸ ਤੇ ਕੀ ਤੁਹਾਡਾ ਕਹਿਣਾ ਹੈ ਰਾਣਾ ਜੀ, ਲਾਅ ਐਂਡ ਆਰਡਰ ਤੇ?
ਦੇਖੋ, ਲਾਅ ਐਂਡ ਆਰਡਰ ਜਿਹੜੀ ਸਾਡੀ ਪੁਲਿਸ ਆ, ਆਰਮੀ ਆ, ਜਾਂ ਸਾਡੇ ਪੰਜਾਬ ਦੀ ਜਿਹੜੀ ਰੱਖਿਆ ਕਰਦੇ ਨੇ ਸਾਡੀ ਪੰਜਾਬ ਪੁਲਿਸ ਜਾਂ ਹੋਰ ਵੀ ਹੈਗੇ ਆ, ਸੀਬੀਆਈ ਆ ਜਾਂ ਹੋਰ ਆ, ਉਹਨਾਂ ਨੂੰ ਕੰਮ ਨਹੀਂ ਕੀਤਾ ਦਿੱਤਾ ਜਾ ਰਿਹਾ। ਉਹ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਵਾਲੇ ਵੀ ਇਹੀ ਲੋਕ ਨੇ। ਇਹ ਉਹਨੂੰ ਸਹੀ ਤਰੀਕੇ ਚੱਲਣ ਨਹੀਂ ਦਿੰਦੇ। ਅੱਜ ਤੁਸੀਂ ਦੇਖੋ, ਕੋਈ ਜਨਾਨੀ ਜਾਂਦੀ ਹੋਵੇ ਉਹਦਾ ਬੈਗ ਖੋਹ ਲੈਂਦੇ ਆ, ਕੰਨਾਂ ਦੀਆਂ ਬਾਲੀਆਂ ਉਤਾਰ ਲੈਂਦੇ ਆ, ਕਿਸੇ ਨੂੰ ਗੋਲੀ ਮਾਰ ਦਿੰਦੇ ਆ। ਤੁਸੀਂ ਦੇਖਿਆ ਪਿੱਛੇ ਗਣੀ ਮੈਸੇਜ ਦਿੰਦੇ ਆ ਕਿ ਭਾਈ ਤੈਨੂੰ ਕੱਲ੍ਹ ਨੂੰ ਮਾਰ ਦੇਣਾ, ਉਹ ਮਾਰ ਵੀ ਦਿੰਦੇ ਆ। ਇੱਦਾਂ ਦੀ ਮੈਂ ਕਈ ਵੀਡੀਓ ਦੇਖੀਆਂ ਨੇ ਕਿ ਉਹ ਪਹਿਲਾਂ ਮੈਸੇਜ ਦਿੰਦੇ ਆ ਕਿ ਭਾਈ ਜੇ ਇੰਨੀ ਫਿਰੌਤੀ ਨਹੀਂ ਦਿੱਤੀ ਤੈਨੂੰ ਗੋਲੀ ਮਾਰ ਦਾਂਗੇ। ਉੱਥੇ ਜਾਂਦੇ ਆ ਕਿ ਭਾਈ ਸਾਨੂੰ ਆਹ ਆਂਦੇ, ਉਹ ਇਗਨੋਰ ਜਿਹਾ ਕਰਕੇ ਉਹਨੂੰ ਛੱਡ ਦਿੰਦੇ ਆ। ਉਹਦਾ ਹਰਜਾਨਾ ਕਈ ਵਾਰੀ ਸਾਨੂੰ ਭੁਗਤਣਾ ਪਿਆ। ਸਾਡੇ ਪੰਜਾਬ ਦੇ ਕਬੱਡੀ ਵਾਲੇ ਪਲੇਅਰ ਕਿੱਡੇ ਤਕੜੇ ਤਕੜੇ ਬੰਦੇ, ਠੀਕ ਹੈ, ਕਿੱਡੇ ਕਿੱਡੇ ਮੁੰਡੇ ਨੌਜਵਾਨ ਚੌੜੀਆਂ ਛਾਤੀਆਂ ਵਾਲੇ, ਉਹਨਾਂ ਦੇ ਸ਼ਰੇਆਮ ਗੋਲੀਆਂ ਮਾਰੀਆਂ। ਸਾਡਾ ਗਾਇਕ, ਠੀਕ ਹੈ, ਜਿਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਉਹਨੂੰ ਗੋਲੀ ਮਾਰ। ਹੋਰ ਕਿੰਨੀ ਕਿੰਨੀ ਤੁਹਾਨੂੰ ਦੱਸਾਂ, ਉਦਯੋਗਪਤੀ ਕਿੰਨੇ ਨੇ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਨੇ। ਅੱਜ ਕੋਈ ਬੰਦਾ ਪੰਜਾਬ ਦੇ ਵਿੱਚ, ਆਪਾਂ ਕਹਿੰਦੇ ਸੀ ਨਾ ਕਿ ਇਹਨੂੰ ਯੂਪੀ ਨਹੀਂ ਬਣਾਉਣਾ, ਅੱਜ ਇਹਨੂੰ ਯੂਪੀ ਬਣਾ ਦਿੱਤਾ ਵਾ। ਐਸਾ ਲਾਅ ਐਂਡ ਆਰਡਰ ਹੋ ਗਿਆ ਵਾ ਕਿ ਲੋਕਾਂ ਨੂੰ ਡਰ ਲੱਗਣ ਲੱਗ ਗਿਆ ਕਿ ਭਾਈ ਅਸੀਂ ਜੇ ਕੋਈ ਕੰਮ ਕਰਨ ਜਾਵਾਂਗੇ, ਇੰਡਸਟਰੀ ਵਾਲੇ ਹੋਰ ਦੇਖ ਲਓ, ਇੰਡਸਟਰੀ ਵਾਲੇ ਲੈ ਕੇ ਬਾਹਰ ਜਾ ਰਹੇ, ਇੰਡਸਟਰੀਆਂ ਬਾਹਰ ਲਾ ਰਹੇ ਨੇ। ਜੇ ਲਾਅ ਐਂਡ ਆਰਡਰ ਵਧੀਆ ਹੋਵੇ ਤੇ ਕੋਈ ਲੱਗੇ ਕਿ ਇਹ ਮੇਰਾ ਹਮਸਫਰ ਹੈ ਜਾਂ ਮੇਰੇ ਨਾਲ ਮੇਰੀ ਮਦਦ ਕਰੂਗਾ ਕਿ ਮੈਂ ਜਾਊਂਗਾ ਤਾਂ ਮੇਰੀ ਸੁਣਵਾਈ ਹੋਊਗੀ, ਇੱਦਾਂ ਦਾ ਮਾਹੌਲ ਤਾਂ ਹੈ ਹੀ ਨਹੀਂ। ਸਾਰਾ ਜਿਹੜਾ ਮਾਹੌਲ ਬਣਿਆ ਹੋਇਆ ਅੱਜ, ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਮਾਹੌਲ ਹੈ ਕਿ ਬੰਦੇ ਨੂੰ ਡਰ ਲੱਗਦਾ ਘਰੋਂ ਜਾਂਦੇ ਹੋਏ। ਐਸਾ ਮਾਹੌਲ ਮੈਂ ਪਹਿਲਾਂ ਕਦੇ ਨਹੀਂ ਦੇਖਿਆ।
ਸੋ ਪੰਜਾਬ ਦੀ ਸਥਿਤੀ ਦੇ ਰਾਣਾ ਜੀ ਨਾਲ ਅਸੀਂ ਡਿਸਕਸ਼ਨ ਕੀਤੀ ਹੈ ਤੇ ਇਸੇ ਨਾਲ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰਾਣਾ ਜੀ ਦਾ, ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਧੰਨਵਾਦ।